ਮੈਂ ਤਾਂ ਨਾ ਐਡਾ ਵਧੀਆ ਪੁੱਲ ਬਣਿਆ, ਇੱਕ ਕੰਧ ਛੋਟੀ ਜਿਹੀ ਵਿੱਚ ਕੱਢ ਲਈਏ ਘਰ ਮਾਰਨਾ ਨਾ ਅੱਗੇ ਦੀ। ਮੁੜ ਕੇ ਪਤਾ ਗੱਲ ਕੀ ਆ, ਫੇਰ ਇਹਨਾਂ ਨੇ ਬੀਬੀਆਂ ਵੀ ਆਪੋ ਚ ਕਰਦੀਆਂ ਰਹਿੰਦੀਆਂ ਤੇ ਇੱਕ ਦੂਜੇ ਨਾਲ ਰੜਕਾਂਗੇ ਤੇ ਫਿਰ ਕੀ ਹੋਣ ਡਿਆ ਵਾ?
ਜਿਹੜੀ ਗੱਲ ਹੋ ਗਈ ਨਾ, ਉਹਦੇ ਤੇ ਹੁਣ ਮਿੱਟੀ ਪਾਓ, ਆਪੋ ਆਪਣੀ ਪਕਾਓ ਤੇ ਖਾਓ।
ਅੱਛਾ।
ਮੰਮੀ ਨੇ ਡੈਡੀ ਨਾਲ ਕੀਤੀ ਸਲਾਹ ਤੇ ਉਹ ਆਂਦੇ ਇਹਨਾਂ ਨੂੰ ਵੱਖ ਕਰ ਦਈਏ।
ਤੇ ਹੁਣ ਤੇ ਬੜੇ ਖੁਸ਼ ਹੋਣੇ ਆ।
ਖੁਸ਼ ਤਾਂ ਵੀ ਨਹੀਂ ਉਹ ਹੈਗੇ।
ਕਿੱਥੇ ਚੱਲੇ ਜੇ? ਇੱਥੇ ਬਹੋ। ਬੰਦਾ ਪੁੱਛੇ ਜੇ ਮੈਨੂੰ ਬੋਲਣ ਨਹੀਂ ਸੀ ਦੇਣਾ ਤੇ ਮੈਨੂੰ ਕੱਲ ਹੀ ਇੱਥੇ ਸੱਦਿਆ ਸੀ? ਨਾਲੇ ਜਿਹੜੇ ਤੁਸੀਂ ਫੈਸਲੇ ਕੀਤੇ ਨਾ, ਮੈਨੂੰ ਨਹੀਂ ਮਨਜ਼ੂਰ। ਮੈਂ ਚੱਲੀ ਮੰਮੀ ਨੂੰ ਸੱਦਣ।
ਮੇਰੀ ਸੁਣ ਲੈ ਗੱਲ, ਇੱਧਰ ਬਹਿ ਚੁੱਪ ਕਰਕੇ ਆਣ ਕੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ।
ਦੱਸੋ, ਕੀ ਨਹੀਂ ਤੁਹਾਡੇ ਤੋਂ ਬੁਰਾ ਕੀਤਾ ਕੀ ਜੇ ਅੱਜ?
ਕੀਤਾ ਕੀ ਅੱਜ? ਸਾਰਾ ਕੁਝ ਤੇ ਕਰਤਾ, ਤੇਰੇ ਮਨ ਦੀ ਰੀਝ ਪੁਗਾਤੀ ਆ। ਅੱਡ ਤੇ ਹੋ ਗਿਆ ਪਹਿਲੀ ਮੈਂ ਅੱਡ ਹੋਣਾ, ਅੱਡ ਹੋਣਾ। ਹੋਰ ਦੱਸ ਕੀ ਕਰੀਏ, ਫਾਹ ਲੈ ਲਈਏ?
ਅੱਡ ਤੇ ਮੈਂ ਹੋਣਾ ਸੀ, ਪਰ ਏਦਾਂ ਥੋੜਾ ਅੱਡ ਹੋਣਾ ਸੀ ਜਿੱਦਾਂ ਤੁਸੀਂ ਗੱਲਾਂ ਕੀਤੀਆਂ ਅੱਜ।
ਤੇ ਤੂੰ ਬੋਲ ਪੈਂਦੀ, ਤੇਰੇ ਮੂੰਹ ਤੇ ਚੇਪੀ ਲੱਗੀ ਜਿੱਥੇ ਤੈਨੂੰ ਲੱਗਦਾ ਸੀ ਵੀ ਆਹ ਸਹੀ ਨਹੀਂ ਹੈ ਗੱਲ। ਤੇ ਨਾਲੇ ਸਾਰਾ ਕੁਝ ਤੇ ਪੱਖ 'ਚ ਹੋ ਗਿਆ ਵਾ, ਹੋਰ ਕੀ ਚਾਹੀਦਾ ਵਾ?
ਜਦੋਂ ਮੈਂ ਤੁਹਾਨੂੰ ਹੁੱਜਾਂ ਮਾਰਦੀ ਹਾਂ ਤੇ ਤੁਸੀਂ ਮੇਰੀ ਤੇ ਗੱਲ ਸੁਣਦੇ ਨਹੀਂ। ਪੱਖ 'ਚ ਕੀ ਹੋ ਗਿਆ ਵਾ? 4 ਕਿੱਲੇ ਪੈਲੀ ਜਿਹੜੀ ਆ ਨਾ ਉਹ ਮੰਮੀ ਦੀ, ਉਹ ਪਿੰਦਰ ਨੇ ਸਾਂਭਣੀ ਆ।
ਪਿੰਦਰ ਨੇ ਸਾਂਭਣੀ? ਪਿੰਦਰ ਕਿੱਦਾਂ ਸਾਂਭ ਲੂਗਾ? ਉਹ ਤੇ ਮੰਮੀ ਹੁਣਾਂ ਨੇ ਕਿਹਾ ਵਾ ਵੀ ਅਸੀਂ, ਤੇ ਪਿੰਦਰ ਕਿੱਦਾਂ ਲੈ ਜਾਊਗਾ?
ਜਦੋਂ ਮੰਮੀ ਹੁਣਾਂ ਪੁੱਛਿਆ ਸੀ ਵੀ ਕਿੰਨੇ ਸਾਨੂੰ ਰੱਖਣਾ, ਛੇਤੀ ਛੇਤੀ ਕਹਿਤਾ, ਪਿੰਦਰ ਤੂੰ ਰੱਖ ਲੈ, ਆਪਣਾ ਫਾਇਦਾ ਨਹੀਂ ਸੋਚਿਆ ਹੁਣ।
ਮੈਂ ਤੇ ਤੇਰਾ ਹੀ ਫਾਇਦਾ ਸੋਚਿਆ ਸੀ ਕਿ ਤੇਰੇ ਕੋਲ ਮੰਮੀ ਹੁਣਾਂ ਦਾ ਕੰਮ ਕੀਤਾ ਜਾਣਾ ਸੀ, ਨਾ ਤੇਰੇ ਕੋਲ ਦੋ ਰੋਟੀਆਂ ਉਹਨਾਂ ਦੀਆਂ ਲਾਹੀਆਂ ਜਾਣੀਆਂ ਸੀ, ਤੇ ਫੇਰ ਸਿਰ ਤੇ ਪਿੱਟ ਸਿਆਪਾ ਪਿਆ ਕਰਨਾ ਸੀ, ਫੇਰ ਮੈਨੂੰ ਆਉਂਦੇ ਜਾਂਦੇ ਸੁਣਨਾ ਪੈਣਾ ਸੀ। ਮੈਂ ਤਾਂ ਤੇਰਾ ਪ੍ਰੋਗਰਾਮ ਹੀ ਲਾਇਆ ਵਾ ਫਿਰ ਮਾਂ ਨਾਲ ਆਪਣੀਆਂ ਪਾਣੀ ਦੋਵਾਂ
ਮੇਰਾ ਪ੍ਰੋਗਰਾਮ ਕਾਹਦਾ ਤੁਸੀਂ ਲਾਉਣਾ ਸੀ? ਹੁਣ ਉਹਨੂੰ ਕਹਿਣ ਡਏ 50,000, 50,000, ਤਾਂ ਅੱਜ 5-6 ਲੱਖ ਜਿਹੜਾ ਸੀ ਨਾ, ਉਹ ਮੈਂ ਤੁਹਾਡਾ ਬਚਾਉਣਾ ਸੀ।
ਉਹ ਕਿੱਦਾਂ ਬਚਾ ਦੇਣਾ 5-6 ਲੱਖ? ਕਿਹੜੀ ਲਾਟਰੀ ਨਿਕਲ ਆਉਣੀ ਵੀ 5-6 ਲੱਖ ਬਚ ਜਾਣਾ?
ਜਿਹੜੀ 4 ਕਿੱਲੇ ਪੈਲੀ ਮੰਮੀ ਹੁਣਾਂ ਨੂੰ ਦੇਣੀ, 2 ਲੱਖ ਰੁਪਇਆ ਨਾ ਸਾਨੂੰ ਉਹਦਾ ਹੀ ਆਉਣਾ ਸੀ। ਤੇ ਜੇ ਡੈਡੀ ਸਾਡੇ ਵੱਲ ਹੁੰਦੇ ਤੇ ਫੇਰ ਜਿਹੜੀ ਸਾਡੀ ਪੈਲੀ ਸੀ, ਸਾਨੂੰ ਠੇਕੇ ਤੇ ਦੇਣ ਦੀ ਕੀ ਜ਼ਰੂਰਤ ਸੀ? ਉਹੀ ਹੀ ਆਪ ਵਾਹੁੰਦੇ ਤੇ ਤੁਸੀਂ ਵਾਹੀ ਜਾਣੀ ਸੀ ਤੇ ਡੈਡੀ ਨੇ ਪਿੱਛੋਂ ਪਾਣੀ ਲਾ ਦਿਆ ਕਰਨਾ ਸੀ।
ਗੱਲ ਤੇ ਤੇਰੀ ਬਿਲਕੁਲ ਠੀਕ ਆ, ਪਰ ਇੰਨਾ ਜੋ ਹੁਣ ਮੈਨੂੰ ਸਮਝਾਉਣ ਡਈ ਆ, ਮੈਨੂੰ ਉਹ ਦਿਮਾਗ 'ਚ ਨਹੀਂ ਆਈ ਇਹ ਗੱਲ, ਤੇ ਤੂੰ ਨਹੀਂ ਇਹ ਕਰ ਸਕਦੀ?
ਮੈਂ ਕਿੱਦਾਂ ਕਰ ਦਿੰਦੀ? ਪਹਿਲਾਂ ਹੀ ਤੁਸੀਂ ਕਹਿਤਾ ਗੁੰਮ ਹੋ ਜੀ, ਬੋਲੀ ਨਾ ਕੋਈ। ਤੇ ਜੇ ਮੈਂ ਉਹਨਾਂ ਸਾਹਮਣੇ ਕਰਦੀ ਨਾ, ਤੁਸੀਂ ਮੇਰੀ ਉਹਨਾਂ ਸਾਹਮਣੇ ਬੇਇੱਜ਼ਤੀ ਕਰ ਦੇਣੀ ਸੀ, ਤੇ ਫਿਰ ਮੇਰੀ ਕੀ ਇੱਜ਼ਤ ਰਹਿ ਜਾਣੀ ਸੀ?
ਕਿਤੇ ਵੀ ਤੇਰੀ ਬੇਇੱਜ਼ਤੀ ਹੋ ਚੱਲੀ, ਤੇ ਨਾਲੇ ਮੈਨੂੰ ਤਾਂ ਮਾੜਾ ਮੋਟਾ ਕਹਿਣਾ ਹੀ ਪੈਣਾ ਸੀ। ਉਹਨਾਂ ਕਹਿਣਾ ਇਹ ਤਾਂ ਜਨਾਨੀ ਵਿੱਚੇ ਬੋਲਣ ਡਈ ਤੇ ਡੱਕਣ ਨਹੀਂ ਡਿਆ ਹੈਗਾ। ਤੇ ਇਹ ਥੋੜਾ ਵੀ ਤੈਨੂੰ ਪੱਕਾ ਕਹਿ ਤਾ ਵੀ ਤੂੰ ਬੋਲਣਾ ਨਹੀਂ ਕਿਸੇ ਗੱਲ ਤੇ। ਮਾੜਾ ਮੋਟਾ ਬੰਦਾ ਗੱਲ ਤੇ ਕਰਦਾ ਲਾ ਕੇ ਬੈਠਿਆ ਤੇ ਆਹ ਗੱਲ ਆ, ਜਾਂ ਸਾਈਡ ਤੇ ਮਾੜਾ ਮੈਨੂੰ ਕਰ ਲੈਂਦੀ ਵੀ ਮੇਰੀ ਇੱਕ ਮਿੰਟ ਗੱਲ ਸੁਣੋ।
ਸਾਈਡ ਤੇ ਖੜਦੀ ਮੈਂ ਤੁਹਾਨੂੰ ਬੜੀ ਚੰਗੀ ਲੱਗਣ ਡਈ ਹਾਂ? ਨਾਲੇ ਗੱਲ ਇਹ ਸੀ ਵੀ ਮੰਮੀ ਸਾਡੇ ਵੱਲ ਰਹਿੰਦੀ ਤਾਂ ਆਉਂਦੇ ਜਾਂਦੇ ਮੰਮੀ ਨੇ ਮੇਰਾ ਕੰਮ ਕਰਿਆ ਕਰਨਾ ਸੀ। ਹੁਣ ਉਹਨੇ ਵਿਚਾਰੀ ਨੇ ਸਿਲਾਈ ਕਰਿਆ ਕਰੂਗੀ ਮੈਡਮ, ਤੇ ਮੰਮੀ ਉਹਦਾ ਕੰਮ ਕਰਿਆ ਕਰੂਗੀ। ਉਹਨਾਂ ਤੋਂ ਸਾਰਾ ਵਧੀਆ ਹੋ ਗਿਆ। ਤੇ 8 ਕਿੱਲੇ ਪੈਲੀ ਸਾਡੀ ਵਗਣੀ ਸੀ, ਜਿਹੜੀ 8 ਕਿੱਲੇ ਉਹਦੀ ਵਗਣੀ ਹੈ। ਤੇ ਜਦੋਂ ਹੁੰਦੀ ਨਾ ਉਹਦੇ ਕੋਲ 4 ਕਿੱਲੇ ਪੈਲੀ, ਤੇ ਉਹਨੂੰ ਲੱਗ ਪਤਾ ਜਾਂਦਾ।
ਉਹ ਗੱਲ ਤੇ ਤੇਰੀ ਸਹੀ ਆ, ਉਹਨੂੰ ਤਾਂ ਲੱਗ ਜਾਂਦਾ ਪਤਾ, ਪਰ ਜਿਹੜੀ ਗੱਲ ਤੂੰ ਆਹਨੀ ਹੈ ਨਾ ਵੀ ਮੰਮੀ ਨੇ ਤੇਰਾ ਕੰਮ ਕਰਿਆ ਕਰਨਾ ਹੋ ਜੇ, ਹਜੇ ਨਵਦੀਪ ਦਾ ਭਾਵੇਂ ਕੰਮ ਕਰ ਦਿੰਦੀ, ਪਰ ਤੇਰਾ ਕੰਮ ਨਹੀਂ ਉਹ ਕਰਨਾ ਹੈਗਾ ਮੰਮੀ ਨੇ। ਮੰਮੀ ਨੇ ਕਹਿਣਾ ਮੇਰੀ ਮੰਨੀ ਨਹੀਂ, ਘਰ 'ਚ ਵੰਡ ਪਈ ਆ। ਤੇ ਮੰਮੀ ਭਾਵੇਂ ਮੂੰਹੋਂ ਨਹੀਂ ਬੋਲਦੀ ਹੈਗੀ, ਉਹਨੂੰ ਸਾਰਾ ਪਤਾ ਵਾ ਵੀ ਇਹ ਸਾਰੀ ਸਾਜ਼ਿਸ਼ ਤੂੰ ਕਰਦੀ ਰਹਿੰਦੀ ਆ।
ਮੰਮੀ ਨੇ ਕਦੇ ਨਹੀਂ ਏਦਾਂ ਦਾ ਸੋਚਣਾ, ਠੀਕ ਆ? ਮੰਮੀ ਨੇ ਕੰਮ ਕਰ ਦਿਆ ਕਰਨਾ ਸੀ।
ਤੇ ਕਰਦਿਆਂ ਕਰਨਾ ਤੂੰ ਇਹ ਮਸਲੇ ਦਾ ਹੱਲ ਕੀ ਆ? ਮੁੱਕ ਦੀ ਗੱਲ ਜਿਹੜਾ ਹੋ ਗਿਆ ਉਹ ਤਾਂ ਹੋ ਗਿਆ, ਹੁਣ ਕਰੀਏ ਕੀ? ਉਹਨੇ ਪਿੰਦਰ ਨੇ ਕਿਹਾ ਵੀ ਸਹੀ ਲਾਣ ਤੇ ਵੀ ਹੁਣ ਜਿਹੜੀ ਗੱਲ ਹੋ ਗਈ ਹੋ ਗਈ ਆ, ਮੁੜ ਕੇ ਨਾ ਗੱਲ ਕਰਿਓ। ਤੇ ਮੰਮੀ ਨੇ ਵੀ ਸਖਤ ਕਿਹਾ ਸੀ। ਤੇ ਹੁਣ ਜੇ ਜਾ ਕੇ ਫੇਰ ਗੱਲ ਛੇੜੀ ਤੇ ਫੇਰ ਤੇ ਉਹਨਾਂ ਸਿਰ ਤੇ ਵਾਲ ਨੂੰ ਪੈਣਾ ਵਾ ਵੀ ਇਹਨਾਂ ਦਾ ਕੰਮ ਹੀ ਉਹੀ ਹੈ।
ਉਹ ਸਿਆਣਾ ਰਹਿ ਗਿਆ, ਅਗਲਾ ਬੋਲਿਆ ਵੀ ਨਹੀਂ ਤੇ ਉਹਦਾ ਕੰਮ ਹੋ ਗਿਆ ਵਾ।
ਆਹੋ, ਤੇ ਇਹਨਾਂ ਤੇ ਮੈਂ ਵੀ ਨਹੀਂ ਦਿਮਾਗ ਇਹਨੇ ਡੂੰਘਾਈ 'ਚ ਗੱਲ ਸੋਚੀ ਵੀ ਆਹ ਚੀਜ਼ ਵਾ।
ਮੂੰਹ ਬਸ ਜਿਹੜੀ ਗੱਲ ਆਈ ਤੇ ਪਾੜ ਪਾੜ ਮਾਰੀ।
ਮੈਂ ਨਾ ਪਿੰਦਰ ਮਸ਼ੀਨ 'ਚ ਕੱਪੜੇ ਪਾਏ ਉਹਨਾਂ ਦੇ, ਆਪਣੇ ਤੇ ਮੈਂ ਧੋ ਲਏ ਆ ਤੇ ਮੈਂ ਫਿਰ ਬੰਦ ਕਰ ਆਵਾਂ।
ਓਏ ਆ ਵੇ ਬਾਬਾ, ਤੇਰੇ ਅੱਗੇ ਜੋੜੇ ਹੱਥ, ਕਿਤੇ ਨੂੰ ਤੂੰ ਲਿੱਸੀ ਹੋ ਚਲੀ ਜੇ ਧੋ ਦੇਂਗੀ ਤੇ। ਅੱਜ ਦੀ ਦਿਹਾੜੀ ਕਰ ਤੂੰ ਕੰਮ ਸਾਰਾ ਸ਼ਾਮਾਂ ਤੱਕ।
ਉਹ ਆਪੇ ਆਪਣਾ ਕਰੇਗੀ, ਨਾਲੇ ਉਹਨੂੰ ਪਤਾ ਲੱਗੇਗਾ।
ਇੱਕ ਦਿਨ ਨਾਲ ਕੀ ਹੋ ਚਲਾ, ਸ਼ਾਮਾਂ ਤੱਕ ਦੀ ਗੱਲ ਏ ਨਾ।
ਚਲੋ ਠੀਕ ਹੈ।
ਸਿਆਣੀ ਬਣ, ਐਵੇਂ ਨਿਆਣੇ ਵਾਲੀਆਂ ਹਰਕਤਾਂ ਨਾ ਕਰ।
ਕੋਈ ਨਹੀਂ, ਕਰ ਦਿੰਨੀ ਆ।
ਸ਼ਾਮਾਂ ਦਾ ਰੋਟੀ ਪਾਣੀ ਵੀ ਸਾਰਾ ਕਰੀ ਤੂੰ ਹੀ, ਮੁੜ ਕੇ ਕੱਲ ਤੋਂ ਆਪੇ ਆਪਣਾ ਕਰਨ ਜਾਂ ਨਾ ਕਰਨ, ਤੈਨੂੰ ਕੋਈ ਪਰੇਸ਼ਾਨੀ ਹੈ ਨਹੀਂਗੀ।
ਪਰ ਪਿੰਦਰ, ਮੈਨੂੰ ਤੁਹਾਡੀ ਆਹ ਗੱਲ ਨਹੀਂ ਚੰਗੀ ਲੱਗਦੀ ਹੈਗੀ, ਆਪਣੇ ਹੁਕਮ ਚਲਾਉਂਦੇ ਰਹਿੰਦੇ ਆ।
ਨਵਦੀਪ, ਵਿੱਚ ਹੁਕਮ ਚਲਾਉਣ ਵਾਲੀ ਕਿਹੜੀ ਗੱਲ ਹੈ?
ਉਹ ਤੁਹਾਡੇ ਨਾਲ ਕਿੰਨਾ ਕਰਦੇ ਤੇ ਤੁਸੀਂ ਫਿਰ ਵੀ ਉਹਨਾਂ ਦਾ ਹੀ ਸੋਚਦੇ ਹੋ।
ਉਹ ਇੰਨਾ ਕੀਤਾ ਜਿਹੜਾ, ਮੈਂ ਤਾਂ ਹੀ ਤੇ ਆਹਨਾ ਵੀ ਸਾਰੀ ਕੀਤੀ ਕਤਰੀ ਖੂਹ ਚ ਪੈ ਜਾਣੀ ਹੈ।
ਚਲੋ ਠੀਕ ਆ, ਮੈਨੂੰ ਨਾ ਕਿਤੇ ਸੁੱਖ ਦਾ ਸਾਹ ਲੈਣ ਦਿਓ।
ਉਹਨਾਂ ਦੀ ਛੱਡ, ਜੇ ਹੁਣ ਫੇਰ ਇਸੇ ਗੱਲ ਤੋਂ ਲੜਾਈ ਪਈ ਨਾ ਤੇ ਮੰਮੀ ਨੇ ਆਖਣਾ ਵੀ ਇਹ ਉਹਨਾਂ ਤੋਂ ਘੱਟ ਏ।
ਚਲੋ ਠੀਕ।
ਦਿਹਾੜੀ ਤਾਂ ਸਿਰਫ ਅੱਜ ਦੀ ਹੈ ਨਾ।
ਕੋਈ ਨਹੀਂ, ਫਿਰ ਮੈਂ ਕਰ ਦਾਂਗੀ।
ਤੇ ਮੈਂ ਚੱਲਿਆ ਪੈਲੀ 'ਚ, ਮੁੜ ਕੇ ਕੋਈ ਗੱਲ ਨਹੀਂ ਹੋਣੀ ਚਾਹੀਦੀ ਕਿ ਨਾ ਚਿਰ ਅੱਗੇ ਭੱਜ ਗਿਆ ਮੇਰਾ।
ਤੇ ਜੇ ਕੋਈ ਚਾਹ ਪਾਣੀ ਖੜਨਾ ਤੇ ਮੈਨੂੰ ਦੱਸ ਦਿਓ, ਮੈਂ ਬਣਾ ਦਿੰਨੀ ਆ।
ਨਹੀਂ, ਅਜੇ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਜੇ ਹੋਏਗੀ ਮੈਂ ਤੈਨੂੰ ਫੋਨ ਕਰ ਦਾਂਗਾ।
ਫਿਰ ਮੈਨੂੰ ਕਰ ਦਿਓ ਪਹਿਲਾਂ ਹੀ ਫੋਨ।
ਕੋਈ ਨਹੀਂ, ਕੋਈ ਨਹੀਂ।
ਹੁਣ ਮੈਨੂੰ ਇਹ ਦੱਸ ਵੀ ਇਹ ਮਸਲੇ ਦਾ ਹੱਲ ਕੀ ਆ?
ਹੱਲ ਕੀ ਆ? ਮਾਰੋ ਪਿੰਦਰ ਭਾਜੀ ਨੂੰ ਆਵਾਜ਼ ਤੇ ਮੰਮੀ ਨੂੰ, ਤੇ ਉਹਨਾਂ ਨੂੰ ਬੁਲਾਓ ਤੇ ਗੱਲ ਕਰੋਗੇ। ਹੱਲ ਕੀ ਇਹਦਾ?
ਤੇਰਾ ਦਿਮਾਗ ਸੈੱਟ ਹੈਗਾ ਵਾ? ਉਹਨਾਂ ਨੂੰ ਹੁਣੇ ਨਿਬੇੜ ਕੇ ਗਏ ਆ ਫੈਸਲਾ, ਫੇਰ ਉਹਨਾਂ ਨੂੰ ਜਾ ਕੇ ਮੈਂ ਆਵਾਜ਼ ਮਾਰਾਂ ਮੰਮੀ ਨੂੰ? ਤੇ ਤੇਰੀਆਂ ਆਹ ਗੱਲਾਂ ਨੇ ਨਾ ਉਹਨਾਂ ਕੋਲ ਮੇਰੀ ਝਾੜ ਝੰਬ ਕਰਾ ਦੇਣੀ ਆ। ਉਹ ਅੱਗੇ ਬੜੇ ਮੇਰੇ ਤੇ ਔਖੇ ਆ, ਆਂਹਦੇ ਆ ਵੀ ਤੂੰ ਜਨਾਨੀ ਦੀ ਮੰਨਦਾ ਵਾ, ਮੂੰਹੋਂ ਭਾਵੇਂ ਨਹੀਂ ਕਹਿੰਦੇ ਹੈਗੇ, ਪਰ ਏਦਾਂ ਚੰਗੇ ਲੱਗਾ? ਮੈਂ ਨਹੀਂ ਕੋਈ ਗੱਲ ਕਰਨੀ ਹੈਗੀ। ਮੈਨੂੰ ਤਾਂ ਹੁਣ ਲੱਗਦਾ ਜੇ ਹੁਣ ਆਪਾਂ ਗੱਲ ਛੇੜੀ ਨਾ ਤੇ ਮੰਮੀ ਡੈਡੀ ਜੇ ਵਿਟਰ ਗਏ ਨਾ, ਉਹਨਾਂ ਕਹਿਣਾ ਵੀ ਜਾਓ, ਅਸੀਂ ਜੇ ਕੋਈ ਦਿੰਦੇ ਪੈਲੀ ਤੇ ਕੀ ਕਰ ਲੋਗੇ? ਤੇ ਉੱਥੇ ਫਿਰ 10 ਬੰਦੇ ਇਕੱਠੇ ਕੀਤੇ ਨੇ ਵੀ ਕਹਿਣਾ ਵੀ ਉਹ ਜਿੰਦੇ ਜਾਗਦੇ ਨੇ, ਉਹਨਾਂ ਦੀ ਮਰਜ਼ੀ ਉਹ ਦੇਣ ਚਾਹੇ ਨਾ ਦੇਣ। ਤੇ ਤੂੰ ਜਾ ਕੇ ਜਿਹੜੇ ਆਉਂਦੇ ਆ ਨਾ ਚਾਰ ਕਿੱਲੇ, ਇਹ ਵੀ ਖਵਾ ਦੇਣੇ ਆ।
ਓਦਾਂ ਸਿਆਣੇ ਤਾਂ ਆਪਣੇ ਆਪ ਨੂੰ ਬੜਾ ਆਂਦੇ ਜੇ, ਤੇ ਅੱਜ ਘਾਟਾ ਪਾ ਲਿਆ ਹੈ ਨਾ।
ਉਹ ਕਿਤੇ ਨਹੀਂ ਘਾਟਾ ਪੈ ਚਲਾ, ਪੈਲੀ ਵੀ ਇੱਥੇ ਹੀ ਆ, ਕਿਤੇ ਨਹੀਂ ਨੱਠ ਚੱਲੀ। ਸਾਲ ਦੋ ਕੱਢ ਲਾ ਔਖੀ ਸੌਖੀ, ਜਿੱਦਾਂ ਵੀ ਟਾਈਮ ਪੈ ਲੈਂਦੇ, ਮੁੜ ਕੇ ਜਿੱਦਾਂ ਕਿਤੇ ਘਰ ਦੀ ਵੰਡ ਵੰਡਾਈ ਦਾ ਫੇਰ ਆਊਗਾ ਕੰਮ, ਤੇ ਉਦੋਂ ਫਿਰ ਆਹ ਗੱਲ ਰੱਖ ਦਾਂਗੇ ਵੀ ਇੱਕ ਜਣਾ ਉਧਰ ਹੋਵੇ ਤੇ ਇੱਕ ਜਣਾ ਉਧਰ ਹੋਵੇ। ਮੰਮੀ ਨੂੰ ਆਪਣੇ ਪਾਸੇ ਕਰ ਲਾਂਗੇ ਤੇ ਡੈਡੀ ਨੂੰ ਉਧਰ ਕਰ ਦਾਂਗੇ, ਤੇ ਜੇ ਨਾ ਹੋਊਗਾ ਤੇ ਡੈਡੀ ਨੂੰ ਆਪਣੇ ਵੱਲ ਰੱਖ ਲਾਂਗੇ, ਜਿੱਦਾਂ ਮਨ ਕਰੂਗਾ ਉਦਾਂ ਹੀ ਕਰ ਲਾਂਗੇ।
ਤੇ ਜਿਹੜੀ ਹੁਣ ਉਹਨਾਂ ਦੇ ਸਾਲ ਦੋ ਥੱਲੇ ਵਗਣੀ ਪੈਲੀ, ਇੰਨਾ ਚਿਰ ਹੁਣ ਇਹਨਾਂ ਹੀ ਖਾਣੀ ਆ, ਤੇ ਮਗਰੋਂ ਦੀ ਸਾਨੂੰ ਦੇ ਦਿਆ ਕਰਨਗੇ 2 ਲੱਖ ਰੁਪਈਆ, ਤੇ ਫੇਰ ਵੀ 12 ਕਿੱਲੇ ਜਿਹੜੀ ਜ਼ਮੀਨ ਉਹਦੇ ਥੱਲੇ ਵਗਣੀ ਆ, ਤੇ ਸਾਡੇ ਪੱਲੇ ਕੀ ਰਹਿ ਗਿਆ? ਕਿ ਨੌਕਰੀਆਂ।
ਉਹ ਚੱਲ ਐਵੇਂ ਨਾ ਹੁਣ ਤਪੀ ਜਾ ਬਿਨ ਮਤਲਬ ਹੀ। ਉਦੋਂ ਤੂੰ ਹੀ ਅੱਤ ਚੁੱਕੀ ਸੀ ਵੀ ਕਦੀ ਅੱਡ ਹੋਣਾ ਵਾ, ਕਦੀ ਆਹ ਕਰੋ, ਤੇ 20,000 ਦਾ ਵੀ ਰੱਟਾ ਤੂੰ ਹੀ ਪਾਇਆ ਸੀ ਵੀ ਲੈ ਕੇ ਆ, ਲੈ ਕੇ ਆ। ਤੈਨੂੰ ਮੈਂ ਉਦੋਂ ਵੀ ਸਮਝਾਇਆ ਵੀ ਰਹਿਣ ਦੇ, ਛੱਡ ਖਹਿੜਾ, ਪਰ ਤੂੰ ਆਹਨੀ ਆ ਵੀ ਨਹੀਂ, ਲੈ ਕੇ ਆ, ਲੈ ਕੇ ਆ। ਹੁਣ ਮੇਰੇ ਹਿਸਾਬ ਨਾਲ 20,000 ਤੇ ਜਾਣਾ ਹੀ ਜਾਣਾ ਵਾ, ਨਾਲ ਆਹ ਤੂੰ ਹੋਰ ਵਲਵਲੇਂਗੇ ਕਰਤੇ ਆ, ਇਹ ਵੀ ਲੇਸ ਖਾਣੀ ਪੈਣੀ ਆ।
ਅਸੀਂ ਤੇ ਲਵ ਲੁੱਟੇ ਗਏ, ਹੁਣ ਤੇ ਰਾਸ਼ਨ ਪਾਣੀ ਵੀ ਸਾਨੂੰ ਲਿਆਉਣਾ ਪਿਆ ਕਰਨਾ ਵਾ। ਅੱਗੇ ਇਹ ਹੁੰਦਾ ਸੀ ਵੀ ਜੋ ਵੀ ਸੀ ਨਾ, ਇਹਨਾਂ ਕੋਲ ਖਰਚਾ ਲੈ ਲਈਦਾ ਸੀ, ਜੇ ਲੀੜਾ ਕੱਪੜਾ ਲੈਣਾ ਸੀ ਤਾਂ ਮੰਮੀ ਹੁਣਾਂ ਕੋਲ ਲੈ ਲਈਦਾ, ਹੋਰ ਵੀ ਜਿਹੜੇ ਨਿੱਕੇ ਨਿੱਕੇ ਖਰਚੇ ਸੀ ਨਾ, ਸਾਰੇ ਇਹਨਾਂ ਦੇ ਸਿਰ ਤੇ ਹੀ। ਹੁਣ ਅਸੀਂ ਆਪ ਕਰਿਆ ਕਰਾਂਗੇ।
ਹੋਰ ਕਰਨਾ ਨਹੀਂ ਆ, ਹੁਣ ਜੇ ਚੁੱਕਿਆ ਵਾ ਬੀੜਾ ਸਾਰਾ ਤੇ ਫਿਰ ਕਰਨਾ ਤੇ ਪੈਣਾ ਹੀ ਆ। ਤੇ ਨਾਲੇ ਇੱਕ ਗੱਲ ਹੋਰ ਹੀ ਓ, ਹੁਣ ਥੋੜਾ ਜਿਹਾ ਆਪਣੇ ਖਰਚੇ ਤੇ ਵੀ ਕੰਟਰੋਲ ਕਰੀਂ। ਉਹ ਨਹੀਂ ਤੇ ਜਦੋਂ ਚੁੱਕਿਆ ਮੂੰਹ ਅੱਗੇ ਨੂੰ ਤੇ ਚੱਲ ਸੂਟ ਲੈਣ ਗਈ, ਇੱਕ ਲੈਣ ਗਈ ਤੇ ਨਾਲ ਚਾਰ ਹੋਰ ਫੜਵਾ ਲਿਆਂਦੇ। ਜਿਹੜਾ ਕੋਈ ਆ ਗਿਆ ਗਲੀ 'ਚ, ਜੇ ਕੋਈ ਭਾਈ ਆ ਗਿਆ ਤਦ ਵੀ ਆਹ ਚੀਜ਼ ਲੈ ਦਿਓ ਮੈਨੂੰ, ਆਹ ਚੀਜ਼ ਲੈ ਦਿਓ। ਥੋੜਾ ਜਿਹਾ ਨਾ ਹੁਣ ਨਿਆਣੇ ਵਾਲੀ ਹਰਕਤਾਂ ਆਪਣੀਆਂ ਬਦਲਦੀ ਤੇ ਥੋੜਾ ਸਿਆਣੇਪਨ ਨਾਲ ਹੋਈਂ, ਕਿਉਂਕਿ ਮੈਨੂੰ ਤਾਂ ਹੋਰ ਸੁੱਝਣ ਡਿਆ, ਸਾਲ ਦਾ 2-4 ਲੱਖ ਰੁਪਈਆ ਤਾਂ ਮੈਨੂੰ ਤੇਰਾ ਹੀ ਖਰਚਾ ਲੱਗਦਾ ਵਾ, ਤੇ ਬਾਕੀ ਕੰਮ ਜਿਹੜੇ ਕਿੱਦਾਂ ਸਹੇੜਨੇ ਆ? ਅੱਗੇ ਤੇ ਦਬਰੂ ਘੁਸਰੂ ਸੀ ਘਰਦਿਆਂ ਕੋ ਤੇ ਖਿੱਚੀ ਧੂਈ ਜਾਈਦਾ ਸੀ ਤੇ ਆਪਣਾ ਜਿਹੜਾ ਸੀ ਉਹ ਤਨਖਾਹਾਂ ਦੋਵਾਂ ਦੀ ਬਚੀਆਂ ਰਹਿੰਦੀਆਂ ਸੀ। ਹੁਣ ਨਹੀਂ ਨਾ ਉਹ ਕੰਮ ਚੱਲਣਾ ਹੈਗਾ।
ਪਿੰਦਰ, ਇੱਧਰ ਆ, ਕਿੱਥੇ ਚੱਲਾ ਏ?
ਹਾਂਜੀ ਮੰਮੀ, ਦੱਸੋ। ਪੈਲੀ 'ਚ ਚੱਲਿਆ ਹਾਂ।
ਅੱਛਾ।
ਮੈਂ ਬੱਤੀ ਆਉਣ ਡਈ ਏ, ਜਾਨਾ ਵੀ ਪਾਣੀ ਪੂਣੀ ਵੇਹਨਾ ਵਾਂ।
ਤੇ ਇਹ ਆ ਵੀ ਜੋ ਕੀਤਾ ਚੰਗਾ ਹੋ ਗਿਆ ਨਾ, ਕੋਈ ਕਸਾਰਾ ਤੇ ਨਹੀਂ ਲੱਗਾ ਮੇਰੇ ਪੁੱਤ ਨੂੰ?
ਉਹ ਨਹੀਂ ਨਹੀਂ ਮੰਮੀ, ਕਸਾਰਾ ਕਾਹਦਾ ਲੱਗਣਾ, ਜੋ ਵੀ ਤੁਸੀਂ ਕੀਤਾ ਠੀਕ ਹੀ ਕੀਤਾ।
ਜੀ ਤੇ ਨਹੀਂ ਕਰਦਾ ਮੇਰੇ ਤੁਹਾਨੂੰ ਵੱਖ ਕਰਨ ਨੂੰ, ਪਰ ਇਹ ਨਾ ਬੜੇ ਚਿਰਾਂ ਦੇ ਡਏ ਹਨ ਆਖਣ। ਤੇਰੇ ਪਿਓ ਨੂੰ ਮੈਂ ਉੱਥੇ ਬਹਾਲਣਾ ਸੀ ਤੇ ਉਹ ਆਂਹਦਾ ਸੀ, ਚੱਲ ਕੋਈ ਗੱਲ ਨਹੀਂ ਗੀ, ਜੇ ਮੇਰੇ ਮੂੰਹੋਂ ਕੋਈ ਗੱਲ ਨਿਕਲ ਗਈ ਨਾ ਤੇ ਫੇਰ ਇਹਨਾਂ ਨੇ ਔਖਿਆ ਹੋਣਾ। ਤੇ ਉਂਝ ਪਿੰਦਰ ਚੰਗਾ ਹੋ ਗਿਆ ਵਾ।
ਉਹ ਠੀਕ ਆ ਮੰਮੀ, ਇਹ ਵੀ ਲੜਾਈ ਤੇ ਮੁੱਕੀ ਆ ਨਾ।
ਆਹੋ, ਇਹ ਤੇ ਗੱਲ ਹੈਗੀ, ਰੋਜ਼ ਦੀ ਕਲ੍ਹਾ ਜਿਹੜੀ ਇਹ ਘਰ 'ਚ ਨਹੀਂ ਚੰਗੀ ਹੁੰਦੀ।
ਤੇ ਹੋਰ।
ਤੇ ਨਾਲੇ ਤੂੰ ਕੋਈ ਫਿਕਰ ਨਾ ਕਰੀਂ ਹੁਣ।
ਉਹ ਨਹੀਂ, ਫਿਕਰ ਮੰਮੀ ਮੈਂ ਕਾਹਦਾ ਕਰਨਾ ਵਾ?
ਆਹੋ, ਨਹੀਂ ਪੁੱਤ, ਫਿਰ ਵੀ ਤੇ ਜੇ ਕਿਸੇ ਲੋੜ ਪਏਗੀ ਨਾ ਕਿਸੇ ਚੀਜ਼ ਦੀ, ਤੇ ਮੇਰੇ ਕੋਲ ਪੈਸੇ ਹੈਗੇ ਨੇ, ਮੇਰੇ ਖਾਤੇ 'ਚ 2 ਕੁ ਲੱਖ ਹੈਗਾ ਵਾ।
ਅੱਛਾ।
ਤੇ ਤੇਰੇ ਪਿਓ ਦੇ ਖਾਤੇ 'ਚ ਵੀ ਹੈਗੇ ਨੇ, ਕੋਈ 2.75 ਲੱਖ ਵਾ।
ਅੱਛਾ, ਅੱਛਾ।
ਤੇ ਚੱਲ ਕਰਦਿਆਂ ਕਰਦਿਆਂ ਦਾ ਟਾਈਮ ਪਾਸ ਹੋ ਜਾਏਗਾ ਜਿੰਨੇ ਚਿਰ ਨੂੰ ਫਸਲ ਆਉਣੀ ਹੈ।
ਮੰਮੀ, ਜਿਹੜੇ ਤੁਹਾਡੇ ਕੋਲ ਪੈਸੇ ਆ ਨਾ, ਉਹ ਤੁਸੀਂ ਰੱਖੋ ਆਪਣੇ ਕੋਲ ਹੀ।
ਚੱਲ ਨਹੀਂ ਪੁੱਤ, ਲੋੜ ਪਏ ਤੇ ਕਢਾ ਸਕਦੇ ਆ, ਕਾਹਦੇ ਵਾਸਤੇ ਹੁੰਦੇ ਨੇ?
ਉਹ ਕੋਈ ਨਹੀਂ ਮੰਮੀ, ਹੈਗੇ ਆ, ਚੱਲਣ ਡਿਆ ਕੰਮ। ਤੇ ਇੱਕ ਕੰਮ ਕਰਿਓ, ਇਹਨਾਂ ਨੂੰ ਨਾ ਦੱਸਿਓ ਵੀ ਹੈਗੇ ਨੇ।
ਉਹ ਤੇ ਮੈਂ ਤੇਰੇ ਨਾਲ ਗੱਲ ਕਰਨ ਡਈ।
ਮੈਂ ਤਾਂ ਡਿਆ, ਇਹ ਨਾ ਹੋਵੇ ਇਹਨਾਂ ਨੂੰ ਪਤਾ ਲੱਗੇ ਤੇ ਤੁਹਾਡੇ ਕੋਲ ਪੈਸੇ ਕਢਾ ਲੈਣ।
ਨਹੀਂ ਨਹੀਂ ਪੁੱਤ, ਮੈਨੂੰ ਪਤਾ ਵੈ।
ਤੁਸੀਂ ਆਪਣਾ ਅੱਗੇ ਦਾ ਵੀ ਵੇਖਣਾ ਵਾ, ਹੁਣ 100 ਥਾਂ ਤੁਸੀਂ ਵੀ ਆਉਣਾ ਜਾਣਾ, ਭੈਣ ਕੋਲ ਵੀ ਜਾਣਾ, ਕਿਸੇ ਵਕਤ ਮੰਮੀ ਮੇਰੇ ਕੋਲ ਨਾ ਪੈਸੇ ਹੋਣ ਤੇ ਫੇਰ?
ਹੋਰ। ਤੇ ਤਾਂ ਹੀ ਪੁੱਤ ਇਸ ਤਰ੍ਹਾਂ ਘੁੱਟ ਨੱਪ ਕੇ ਰੱਖੀਦੇ ਨੇ ਵੀ ਲੋੜ ਪੈਣ ਤੇ ਆ।
ਨਹੀਂ ਨਹੀਂ।
ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਕੋਈ ਪਰਵਾਹ ਨਹੀਂ ਗੀ, ਉਹਨਾਂ ਦਾ ਤਾਂ ਚੱਲਦਾ ਕੰਮ।
ਉਹ ਮੰਮੀ, ਚੱਲਦਾ ਤਾਂ ਸਹੀ ਹੈ, ਪਰ ਨਾ ਮੈਨੂੰ ਫਿਕਰ ਵੀ ਹੈਗੀ ਹੈ।
ਚੱਲ ਫਿਕਰ ਤੈਨੂੰ ਤੇ ਹੈਗੀ ਹੈ ਪੁੱਤਰ, ਪਰ
ਇੱਧਰ ਦੇਖੋ, ਹੁਣ ਗੁਰਲੀਨ ਆ ਤੇ ਉਹ ਨਹੀਂ ਵਹਿੰਦੀ ਪਿੱਛੇ ਵੱਲ, ਉਹਦਾ ਖਰਚਾ ਬੜਾ।
ਆਹੋ, ਇਹ ਤੇ ਗੱਲ ਦਾ ਦੁੱਖ ਮੈਨੂੰ ਵੀ ਆਉਂਦਾ ਵੀ ਲਵ ਅਜੇ ਹੋਰ ਤਰ੍ਹਾਂ ਦਾ ਵਾ।
ਉਹ ਆ ਬੜਬੋਲਾ, ਹੈ ਦਿਲ 'ਚ ਕੁਝ ਵੀ ਨਹੀਂ ਆ, ਤੇ ਉਹ ਚਲਾਕ ਏ।
ਆਹੋ। ਚਲਾਕ ਹੈ ਤੇ ਨਾਲੇ ਜਿਹੜਾ ਲਵ ਹੈ ਨਾ, ਇਹ ਸਿਆਣਾ ਵਾ।
ਜਿੰਨਾ ਮੰਮੀ ਉਹ ਇਹ ਭਾਵੇਂ ਸਿਆਣਾ ਵਾ, ਜਿੰਨਾ ਉਹ ਖਰਚਾ ਕਰਦੀ ਹੈ ਨਾ, 2 ਲੱਖ ਵੀ ਆਏ ਨਾ ਮਹੀਨੇ ਦਾ ਤਾਂ ਵੀ ਖਰਚਾ ਆ ਜਾਂਦਾ। ਉਹ ਖਾਦਿਆਂ ਕੀ ਆਂਦੇ ਸਿਆਣੇ, ਖੂਹ ਖਾਹੜੀ ਦਾ ਜੇ
ਖੂਹ ਖਾਹੜੀ ਤੇ ਨਾਲੇ ਜਨਾਨੀ ਦਾ ਅੱਗੇ ਹੀ ਆਂਦੇ ਹੁੰਦੇ ਨੇ ਨਾ, ਬੰਦੇ ਦਾ ਕੰਮ ਹੈ ਕਮਾਈ ਕਰਕੇ ਤੇ ਘਰ ਲਿਆਉਣੀ, ਤੇ ਜਨਾਨੀ ਦਾ ਕੰਮ ਹੈ ਅੱਗੋਂ ਸਾਂਭਣ ਦਾ। ਜੇ ਸਾਂਭ ਲੈਣਗੇ ਤੇ ਚੰਗੇ ਰਹਿਣਗੇ, ਨਹੀਂ ਤੇ ਪਲਾਂ ਦੇ ਵਿੱਚ ਉਹਦੀ ਲੱਖਾਂ ਕਰੋੜਾਂ ਦਾ ਫਰਕ ਪੈ ਜਾਂਦਾ ਜਦੋਂ ਘਰ ਲਟਾਈਏ।
ਤੇ ਹੋਰ ਮੰਮੀ, ਚਲੋ ਓਦਾਂ ਇੱਕ ਗੱਲ ਆ, ਸ਼ਾਇਦ ਇੰਨੀ ਕੁ ਅਕਲ ਆ ਹੀ ਜਾਏ ਵੱਖ ਕੀਤੇ ਇਹਨਾਂ ਨੂੰ।
ਆਹੋ, ਇਹ ਆ ਵੀ ਧੱਕਾ ਲੱਗਿਆ, ਖਰੇ ਇਹਨਾਂ ਨੂੰ ਆਪਣੇ ਪੈਰਾਂ ਤੇ ਖਲੋ ਹੀ ਜਾਣ।
ਮੰਮੀ, ਫਰਕ ਤੇ ਪਏਗਾ ਤਾਂ, ਏਡੀ ਗੱਲ ਨਹੀਂ ਹੈਗੀ। ਅੱਗੇ ਖੁੱਲੇ ਮਿਲਦੇ ਹੁੰਦੇ ਪੈਸੇ ਘਰੋਂ ਖਾਣ ਪੀਣ ਨੂੰ, ਜਿੱਥੇ ਆਉਣਾ ਜਾਣਾ ਘਰੋਂ, ਹੁਣ ਜਦੋਂ ਲਾਉਣੇ ਪਏ ਪੱਲਿਓਂ ਤੇ ਪਤਾ ਫੇਰ ਲੱਗਣਾ।
ਟੌਰ ਨਾਲ ਮੰਗਦੇ ਹੁੰਦੇ ਹਨ ਵੀ ਮੰਮੀ ਉੱਥੇ ਜਾਣਾ ਵਾ।
ਆਹੋ।
ਜੇ ਤੁਹਾਡੇ ਕੋਲ ਨਹੀਂ ਤੇ ਡੈਡੀ ਕੋਲੋਂ ਲੈ ਲਈਏ।
ਕਰਦੇ ਤੇ ਇਦਾਂ ਹੀ, ਤੁਹਾਨੂੰ ਪਤਾ ਹੀ ਹੈ।
ਆਹੋ, ਉਹੀ ਆਖਿਆ।
ਤੇ ਬਾਕੀ ਉਹ ਏਦਾਂ ਕੋਈ ਗੱਲ ਨਹੀਂ, ਠੀਕ ਆ, ਜਿੱਦਾਂ ਕੀਤਾ ਨਾ ਤੁਸੀਂ, ਵਧੀਆ ਕੀਤਾ ਜੀ।
ਚੱਲ ਚੰਗਾ ਪੁੱਤ।
ਆਹੋ।
ਮੈਨੂੰ ਟੈਨਸ਼ਨ ਸੀ, ਮੈਂ ਕਿਹਾ ਪੁੱਛ ਹੀ ਲਈ।
ਉਹ ਨਹੀਂ ਨਹੀਂ, ਐਵੇਂ ਨਾ ਤੁਸੀਂ ਟੈਨਸ਼ਨ ਲਓ, ਵਧੀਆ ਹੋ ਗਿਆ।
ਚਲੋ ਠੀਕ ਹੈ।
ਇਧਰੋਂ ਸਿੱਧਾ ਸਿੱਧਾ ਮੈਂ ਕਰ ਲੈਨੀ ਆ, ਆਪੇ ਉਧਰੋਂ ਉਹ ਕਰ ਲੇਗੀ।
ਨਵ, ਝਾੜੂ ਫਿਰ ਗਿਆ?
ਬਸ ਮੰਮੀ, ਆ ਵੇਖੋ, ਮੈਂ ਫੇਰਨ ਡਈ ਆ।
ਤੇ ਚੱਲ ਪੁੱਤ, ਹੁਣ ਰੋਟੀ ਟੁੱਕ ਦਾ ਵੀ ਕਰ ਲਾ, ਕਿੱਥੇ ਦਿਨ ਆ ਗਿਆ ਵਾ, ਨਾਲ ਟਾਈਮ ਕਿੰਨਾ ਹੋ ਗਿਆ ਵਾ।
ਮੰਮੀ, ਕਰਨਾ ਤੇ ਮੈਂ ਪਹਿਲਾਂ ਉਹੋ ਹੀ, ਗੁਰਲੀਨ ਹੀ ਨਹੀਂ ਹਾਲੇ ਤੱਕ ਆਈ ਰਸੋਈ ਵਿੱਚ। ਮੈਂ ਆਖਣ ਡਈ ਵੀ ਜੇ ਫੇਰ ਮੈਂ ਵੜ ਗਈ ਨਾ ਰਸੋਈ ਵਿੱਚ, ਉਹਨੇ ਫੇਰ ਪੁੱਠੀ ਲੜਾਈ ਪਾ ਦੇਣੀ ਆ ਵੀ ਮੇਰਾ ਟਾਈਮ ਹੀ ਕੰਮ ਕਰਨ ਦਾ ਤੇ ਤੁਸੀਂ ਆਣ ਕੇ ਵੜ ਗਏ ਹੋ।
ਆਹੋ, ਇਹ ਵੀ ਤੇਰੀ ਗੱਲ ਠੀਕ ਹੈ। ਤੇ ਚੱਲ ਮੈਂ ਉਹਨੂੰ ਪੁੱਛਣੀ ਆ ਜਾ ਕੇ, ਅਜੇ ਉੱਠੀ ਨਹੀਂ ਭਲਾ?
ਪਤਾ ਨਹੀਂ ਮੰਮੀ ਮੈਨੂੰ, ਜਾਓ ਹਾਂ ਵੇਖੋ, ਉਹਨੂੰ ਕਹੋ ਆਪਣਾ ਕੰਮ ਕਰ ਲੈ, ਫਿਰ ਅਸੀਂ ਵੀ ਕਰਨਾ ਵਾ।
ਆਹੋ, ਉਹ ਤੇ ਮੈਂ ਆਖਣ ਡਈ ਵੀ ਮੈਨੂੰ ਭੁੱਖ ਲੱਗੀ ਆ।
ਕੋਈ ਨਹੀਂ ਮੰਮੀ, ਤੁਸੀਂ ਉਹਨੂੰ ਪੁੱਛੋ ਤੇ ਮੈਂ ਤੁਹਾਨੂੰ ਹੁਣੇ ਰੋਟੀ ਪਕਾ ਦਿੰਨੀ ਆ।
ਵੇਖਾਂ, ਉਹ ਤੇ ਸੁੱਤੀ ਏ। ਗੁਰਲੀਨ, ਗੁਰਲੀਨ।
ਹਾਂਜੀ ਮੰਮੀ।
ਉੱਠ ਨਾ ਪੁੱਤ, ਟਾਈਮ ਕਿੰਨਾ ਹੋ ਗਿਆ ਵਾ?
ਮੰਮੀ, 8 ਵਜੇ ਆ।
ਤੇ 8 ਵਜੇ ਨੇ, ਐਸ ਵੇਲੇ ਤੂੰ ਤੇ ਆਪਣੀ ਡਿਊਟੀ ਤੇ ਤੁਰ ਜਾਂਦੀ ਹੁੰਦੀ ਏ।
ਅੱਜ ਮੰਮੀ ਛੁੱਟੀ ਆ, ਅੱਜ ਨਹੀਂ ਜਾਣਾ।
ਤੇ ਜੇ ਛੁੱਟੀ ਸੀ ਤੇ ਗੇਤਰੇ ਤੂੰ ਦੱਸ ਦੇਣਾ ਸੀ। ਚਲੋ ਚਾਹ ਪਾਣੀ ਤੇ ਪੀਣਾ ਹੀ ਹੈ ਨਾ, ਤੁਸੀਂ ਆਪਣਾ ਰਸੋਈ ਦਾ ਕੰਮ ਕਰ ਲਿਆ ਕਰੋ, ਬਾਅਦ ਵਿੱਚ ਫਿਰ ਉਹਨੇ ਵੀ ਕਰਨਾ ਹੁੰਦਾ ਵਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕਰ ਲੈਣਾ ਸੀ ਕੰਮ।
ਤੇ ਤੁਹਾਂ ਨੀ ਪੁੱਤ ਰੋਟੀ ਪਾਣੀ ਕਰਨਾ, ਖਾਣਾ ਹੀ ਹੈ ਇਸ ਕਰ।
ਨਹੀਂ ਮੰਮੀ, ਅੱਜ ਅਸੀਂ ਨਾ ਕਿਤੇ ਜਾਣਾ ਸੀ ਤੇ ਅਸੀਂ ਉੱਥੋਂ ਹੀ ਖਾ ਲੈਣੀ ਰੋਟੀ।
ਚਲੋ ਇਹ ਆ ਵੀ ਜੇ ਤੁਹਾਂ ਕਿਤੇ ਜਾਣਾ ਸੀ ਤੇ ਦੱਸ ਹੀ ਛੱਡਣਾ ਸੀ, ਉਹ ਵੀ ਰੋਟੀ ਪਾਣੀ ਫਿਰ ਬਣਾ ਲੈਂਦੀ।
ਮੰਮੀ, ਇਹ 'ਚ ਦੱਸਣ ਵਾਲੀ ਕਿਹੜੀ ਗੱਲ ਆ? ਤੁਹਾਨੂੰ ਪਤਾ ਮੈਂ 8 ਵਜੇ ਤੱਕ ਡਿਊਟੀ ਚੱਲ ਜਾਂਦੀ ਆ, ਤੇ ਜੇ ਭਾਵੇਂ ਅਸੀਂ ਘਰ ਵੀ ਹੋਈਏ ਨਾ, 8 ਵਜੇ ਤੋਂ ਬਾਅਦ ਤੁਸੀਂ ਕੰਮ ਕਰ ਲਿਆ ਕਰੋ।
ਚਲੋ ਠੀਕ ਆ, ਏਦਾਂ ਹੀ ਰਲ ਮਿਲ ਕੇ ਕਰ ਲਿਆ ਕਰੋ। ਤੇ ਨਾਲੇ ਇਹ ਆ ਵੀ ਜਾਣਾ ਤੁਹਾਂ ਕਿੱਥੇ ਆ?
ਮੰਮੀ, ਇਹਨਾਂ ਦੇ ਜਿਹੜਾ ਦੋਸਤ ਆ ਨਾ, ਉਹਦੇ ਮੁੰਡੇ ਦਾ ਜਨਮ ਦਿਨ ਸੀ ਤੇ ਜਾਣਾ ਤੇ ਉੱਥੇ 12-1 ਵਜੇ ਨਾ ਵਾ, ਪਰ ਮੈਂ ਕਹਿਣ ਡਈ ਸਾਨੂੰ ਸ਼ਹਿਰ ਥੋੜੇ ਜਿਹੇ ਕੰਮ ਸੀ ਤੇ ਉਹ ਕੰਮ ਕਰ ਲਾਂਗੇ।
ਚਲੋ ਠੀਕ ਹੈ, ਫਿਰ ਮੈਂ ਉਹਨੂੰ ਆਹਨੀ ਆ ਵੀ ਤੂੰ ਕਰ ਲੈ।
ਕੋਈ ਗੱਲ ਨੀ ਮੰਮੀ, ਕਹੇ ਕਰ ਲਓ।
ਨਵ।
ਹਾਂਜੀ ਮੰਮੀ।
ਤੂੰ ਨਾ ਰਸੋਈ 'ਚ ਕੰਮ ਧੰਦਾ ਕਰ ਲੈ, ਉਹ ਆਂਹਦੇ ਨੇ ਅੱਜ ਅਸਾਂ ਬਾਹਰੋਂ ਖਾ ਪੀ ਲੈਣਾ ਵਾ।
ਤੇ ਮੰਮੀ, ਉਹਨੇ ਸਕੂਲੇ ਨਹੀਂ ਜਾਣਾ?
ਪਤਾ ਨਹੀਂ, ਮੈਨੂੰ ਆਖਣ ਡਈ ਸੀ ਲਵ ਦੇ ਨਾਲ ਇਹ ਕੋਈ ਦੋਸਤ ਆ ਤੇ ਉਹਦੇ ਮੁੰਡੇ ਦੀ ਪਾਰਟੀ ਹੈ। ਪਤਾ ਨਹੀਂ ਛੁੱਟੀ ਹੈਗੀ ਹੈ ਕਿ ਜਾਂ ਇਹਨਾਂ ਨੇ ਕੀਤੀ ਹੈ, ਮੈਨੂੰ ਨਹੀਂ ਪਤਾ ਹੈਗਾ। ਤੇ ਤੂੰ ਨਾ ਆਪਣਾ ਕੰਮ ਧੰਦਾ ਕਰ ਚੱਲ ਕੇ।
ਤੇ ਮੰਮੀ, ਜੇ ਫਿਰ ਆਹ ਗੱਲ ਸੀ ਤੇ ਸਾਨੂੰ ਰਾਤ ਦਾ ਦੱਸ ਦਿੰਦੀ, ਹੁਣ ਤੇ ਮੈਂ ਸਾਰਾ ਕੰਮ ਕਰ ਵੀ ਲੈਣਾ ਸੀ।
ਉਹ ਤੇ ਮੈਂ ਆਖਣ ਡਈ ਆ, ਮੈਨੂੰ ਆਪ ਭੁੱਖ ਲੱਗੀ ਹੈ। ਤੇ ਚੱਲ ਤੂੰ ਜਾ, ਜਾ ਕੇ ਨਾ ਚਾਹ ਕੱਪ ਪਹਿਲਾਂ ਬਣਾ।
ਮੰਮੀ, ਜੇ ਕਹਿੰਦੇ ਤੇ ਮੈਂ ਤੁਹਾਨੂੰ ਚਾਹ ਨਾਲ ਫੁਲਕੇ ਲਾ ਦਾਂ ਦੋ?
ਨਹੀਂ, ਬਿਸਕੁਟ ਹੋਣੇ ਨੇ, ਉਹ ਚਾਹ ਨਾਲ ਖਾ ਲੈਣੇ ਤੇ ਕੋਈ ਨਹੀਂ, ਫੁਲਕੇ ਬਾਅਦ ਚ ਖਾ ਲਾਂਗੇ।
ਚਲੋ ਠੀਕ ਹੈ, ਮੈਂ ਬਣਾ ਦਿੰਦੀ ਹਾਂ ਫਿਰ।
ਐਦਾਂ ਦੇ ਤੇ ਉਹਨਾਂ ਦੇ ਕੰਮ ਨੇ, ਬੰਦਾ ਪਹਿਲਾਂ ਦੱਸ ਛੱਡਦਾ ਜੇ ਨਹੀਂ ਕਰਨਾ ਕੰਮ ਤੇ।